ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਪੰਜਾਬੀ ਐਡਵੈਂਚਰਸ ਕਲੱਬ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ। ਸੋ ਅਸੀਂ ਜ਼ਿਆਦਾ ਲੰਬਾ ਸਮਾਂ ਨਾ ਲੈਂਦੇ ਹੋਏ, ਕਿਉਂਕਿ ਸਾਡੇ ਮੁੱਖ ਮਹਿਮਾਨ ਸਾਹਿਬ ਕੋਲੇ ਸਮੇਂ ਦੇ ਕਰਕੇ ਅਸੀਂ ਉਹਨਾਂ ਨੂੰ ਸੁਣਨ ਲਈ, ਮੈਨੂੰ ਪਤਾ ਤੁਸੀਂ ਕਾਫੀ ਵੇਟ ਹੋ ਰਹੀ ਸੀ ਜੀ, ਸਾਰੇ ਬੜੇ ਉਤਾਵਲੇ ਨੇ, ਸਾਰਿਆਂ ਦੀਆਂ ਲਾਈਨ ਜਿਹੜੀਆਂ ਨਜ਼ਰਾਂ ਸੀ ਉਹ ਸਾਹਮਣੇ ਸੀਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਧਾਈ ਦਿੰਦਾ ਜਿਹੜੇ ਲੋਕ ਜ਼ਿੰਦਗੀ 'ਚ ਉਹ ਕਾਮਯਾਬ ਹੈ ਜਿਹੜੇ ਐਡਵੈਂਚਰ ਕੁਝ ਨਾ ਕੁਝ ਕਰਦੇ ਆ, ਭਾਵੇਂ ਕਿਸੇ ਚੀਜ਼ ਦਾ ਵੀ ਐਡਵੈਂਚਰ ਹੋਏ। ਜਿਨ੍ਹਾਂ ਦਾ ਕੋਈ ਸ਼ੌਂਕ ਨਹੀਂ ਹੋਊ ਤੁਹਾਡੇ ਕੋਲੇ ਜ਼ਿੰਦਗੀ 'ਚ, ਬੰਦੇ ਦੀ ਜ਼ਿੰਦਗੀ ਸਭ ਤੋਂ ਜ਼ਿਆਦਾ ਬੋਰਿੰਗ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ, ਪਿਛਲੀ ਵਾਰ ਜਦੋਂ ਆਏ ਸੀ ਮੇਰੇ ਕੋਲੇ ਦਿੱਲੀ ਤੇ ਕਹਿੰਦੇ ਸੀ ਅਸੀਂ ਬਠਿੰਡਿਓਂ ਬਾਈਕ ਤੇ ਜਾਣਾ ਸਿੰਗਾਪੁਰ, ਤੇ ਮੈਂ ਤਾਂ ਐਵੇਂ ਸੋਚਦਾ ਕਿ ਝੂਠ ਬੋਲੀ ਜਾਂਦੇ ਆ, ਹੈਂ। ਜਦੋਂ ਮੈਨੂੰ ਆ ਕੇ ਮੈਂ ਕਿਹਾ ਸਿੰਗਾਪੁਰ ਕਿਵੇਂ ਜਾਓਗੇ ਇੰਨੀ ਦੂਰ? ਤੇ ਬੜੀ ਖੁਸ਼ੀ ਹੈ। ਫਿਰ ਉਹਦੇ ਥੋੜੇ ਦਿਨ ਮਹੀਨਿਆਂ ਬਾਅਦ ਮੈਂ ਤੁਹਾਨੂੰ ਮਿਲਿਆ ਸੀ, ਉਹ ਕਹਿੰਦੇ ਜਾ ਵੀ ਆਏ, ਹੈਂ, ਕਿਤਾਬ ਵੀ ਲੱਗੀ। ਤੇ ਜਿਹੜਾ ਤੁਸੀਂ ਲਦਾਖ ਤੋਂ ਮੈਂ ਇੱਕ ਵਾਰ ਦੇਖਿਆ, ਜੇ ਤੁਸੀਂ ਮਨਾਲੀ ਜਾਓ, ਪੰਜਾਬ ਦੇ ਬੜੇ ਮੁੰਡੇ ਆ ਜਿਹੜੇ ਮੋਟਰਸਾਈਕਲ ਤੇ ਮਨਾਲੀ ਸਾਈਡ ਜਾਂਦੇ ਆ, ਲੇਹ ਲਦਾਖ ਤੇ ਜਿੰਨੇ ਵੀ ਤੁਸੀਂ ਅੱਜ ਜਾਮ ਲੱਗਿਆ ਪਿਆ ਨਾ ਮਨਾਲੀ, ਆਪਣੇ ਪੰਜਾਬੀਆਂ ਕਰਕੇ ਹੀ ਹੈ। ਹੈਂ? ਸਾਰੇ ਥਾਰ ਸਾਰਿਆਂ ਕੋਲੇ ਗੱਡੀਆਂ ਆ ਗਈਆਂ। ਮੈਨੂੰ ਲੱਗਦਾ ਹੁਣ ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਹੁਣ ਗੱਡੀਆਂ ਤੇ ਜ਼ੋਰ ਲਾਤਾ ਇਹਨਾਂ ਨੇ, ਤੇ ਫਿਰ ਜਿਹੜੇ ਜਿੱਥੇ ਜੀ ਕਰਦਾ ਤੁਰੇ ਹੀ ਫਿਰਦੇ ਰਹਿੰਦੇ। ਮੈਂ ਤਾਂ ਦੇਖਿਆ, ਮੈਂ ਪਿਛਲੀ ਵਾਰ ਸੀ ਮਾਨਸਾ ਤੋਂ, ਮੈਨੂੰ ਮਨਾਲੀ ਤੋਂ ਅੱਗੇ ਲੇਹ ਸਾਹਿਬ ਤੇ ਮਾਨਸਾ ਤੋਂ ਬੰਦੇ ਚੱਲੇ ਲੱਭੇ ਮੈਂ ਉੱਥੇ, ਉਹ ਵੀ ਐਡਵੈਂਚਰ ਕਰਨ ਚੱਲੇ ਸੀ। ਸੀ ਲਾਈਫ 'ਚ ਐਡਵੈਂਚਰ ਬਹੁਤ ਇੰਪੋਰਟੈਂਟ ਹੈ, ਨਹੀਂ ਤਾਂ ਲਾਈਫ ਦਾ ਮੀਨਿੰਗ ਨਹੀਂ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਤੇ ਮੈਂ ਤਾਂ ਆਪ ਚਾਹੁੰਦਾ ਕਿ ਜੇ ਸਰਕਾਰ ਆਉਂਦੀ ਹੈ ਆ ਵੀ ਇਨਕਰੇਜ ਕਰਨਾ ਚਾਹੀਦਾ ਹੈ।
ਸਰ, ਐਡਵੈਂਚਰ ਦੇ ਚੱਕਰ ਦੇ ਵਿੱਚ ਮੈਂ ਤੁਹਾਡੇ ਨਾਲ 30 ਕਿਲੋਮੀਟਰ ਬਾਈਕ ਲੈ ਕੇ ਆਇਆ ਸੀਗਾ।
ਅੱਛਾ।
ਤਲਵੰਡੀ ਤੋਂ ਬਠਿੰਡੇ ਤੱਕ।
ਆਪਾਂ ਵੀ ਸਾਰੇ ਅਫਸਰਾਂ ਨੂੰ ਐਡਵੈਂਚਰ ਹੀ ਕਰਾਇਆ ਕਰਾਂਗੇ, ਮੋਟਰਸਾਈਕਲ ਤੇ ਬਿਠਾ ਕੇ ਪਿੰਡਾਂ ਪਿੰਡਾਂ ਜਾਇਆ ਕਰੋ।
ਬਿਲਕੁਲ।
ਸਾਰੇ ਐਡਵੈਂਚਰ ਕਰੋ।
ਬਾਈਕ ਅਸੀਂ ਦੇ ਦਿਆ ਕਰਾਂਗੇ।
ਨਹੀਂ, ਵੀਲ have ਆਪਾਂ ਨੂੰ ਜਿਵੇਂ ਆਪਾਂ ਕਬੱਡੀ ਕਰੋੜਪਤੀ ਬਣਾਤੀ, ਉਵੇਂ ਮੇਰਾ ਨਾ ਹੁਣ ਜਿਹੜਾ ਮੇਰੀ ਸੋਚ ਹੈ, ਰੀਜਨਲ ਜਿਹੜੀ ਆਪਣੀ ਲੋਕਲ ਸਪੋਰਟਸ ਤੇ ਲੋਕਲ ਜਿਹੜੇ ਲੋਕਾਂ ਦੀ ਆਮ ਪਿੰਡਾਂ ਦੀ, ਉਹਨੂੰ ਆਪਾਂ ਗਵਰਨਮੈਂਟ ਦੇ ਵਿੱਚ ਹਾਈਲਾਈਟ ਕਰੀਏ। ਜਿਵੇਂ ਕਬੱਡੀ ਸੀ, ਹੁਣ ਅਸੀਂ ਕੁੱਤਿਆਂ ਦੀ ਰੇਸਿਸ ਜਿਹੜੇ ਆਪਣੇ ਪਿੰਡਾਂ 'ਚ ਬੜੇ ਕਰਦੇ ਸੀ, ਕਬੂਤਰਾਂ ਦੀ, ਐਂਡ ਉਹਨਾਂ ਪ੍ਰਾਈਜ਼ ਮਨੀ ਰੱਖਾਂਗੇ। ਆ ਮਾਰਵਾੜੀ ਜਿਹਨੇ ਘੋੜੇ ਆ, ਉਹਦਾ ਅਸੀਂ ਜੇ ਸਰਕਾਰ ਆਈ ਤਾਂ ਰੇਸ ਕੋਰਸ ਬਣਾਵਾਂਗੇ। ਐਵੇਂ ਬਾਹਰੋਂ ਆਪਾਂ ਲਿਆਉਣੇ ਘੋੜੇ ਰੇਸਿੰਗ ਕਰਨ ਵਾਸਤੇ, ਇੱਥੇ ਲਾਉਣਾ 10-10 ਕਰੋੜ ਰੁਪਏ ਇਹਨਾਂ ਦੇ ਸ਼ੌਂਕ, ਜਿਨ੍ਹਾਂ ਦਾ ਸ਼ੌਂਕ ਵਧਾਈਏ।
ਬਾਈਕਿੰਗ ਸਪੋਰਟਸ ਵੀ ਧਿਆਨ ਦਿਓ ਜੀ।
ਮੈਂ ਤਾਂ ਇੱਕ ਹੋਰ ਵੀ ਪੁੱਛਿਆ ਸੀ, ਮੈਂ ਜਿਹੜੇ ਪਿੰਡ ਜਾਂਦਾ ਹੈ, ਮੈਂ ਪਿੰਡਾਂ 'ਚ ਦੇਖਦਾ ਆਪਣੇ ਬਜ਼ੁਰਗ ਬਹਿ ਕੇ ਤਾਸ਼ ਖੇਡੀ ਜਾਂਦੇ ਆ। ਮੈਂ ਕਿਹਾ ਯਾਰ ਉਹ ਕਿਹੜੀ ਹੈ? ਪਹਿਲਾਂ ਤਾਂ ਇੱਕ ਤਾਂ ਤਿੰਨ ਪੱਤੀ ਹੈ, ਇੱਕ ਖੂਹ ਸੀਪ ਸੂਪ, ਪਤਾ ਨੀ ਕਿਹੜੀ ਹੈ ਸੀਪ। ਮੈਂ ਕਿਹਾ ਪੰਜਾਬ ਦੀ ਸੀਪ ਚੈਂਪੀਅਨਸ਼ਿਪ ਕਰਾਵਾਂਗੇ, ਜਿਹਨੂੰ ਜਿਤਾਵਾਂਗੇ 50 ਲੱਖ ਦਾ, ਜਿਹੜੇ 50 ਬਜ਼ੁਰਗ ਬੈਠੇ ਪਿੰਡਾਂ 'ਚ ਉਹਨਾਂ ਦੀ ਕਰਾ ਕੇ, ਤੇ ਉਹਦੇ ਨਾਲ ਕੀ ਹੈ ਤੇ ਲੋਕਾਂ ਦੇ ਵਿੱਚ ਨਾ ਇੱਕ ਲਾਈਫ ਜੁੜ ਜਾਂਦੀ ਹੈ। ਸੋ ਵਧਾਈ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਕਿੱਥੇ ਚੱਲੇ ਹੋ?
ਹੁਣ ਅਸੀਂ ਪੰਜਾਬ ਦਾ ਸਰ ਨਾ ਹਿਸਟੋਰੀਕਲ ਟੂਰ ਕਰ ਰਹੇ ਹਾਂ ਸਰ। ਇਕੱਲੇ ਇਕੱਲੇ ਜ਼ਿਲ੍ਹੇ ਦਾ ਟੂਰ ਸ਼ੁਰੂ ਕੀਤਾ ਹੋਇਆ, ਉਹਦੀ ਹਿਸਟਰੀ ਦੀ ਕਿਤਾਬ ਲਿਖ ਰਹੇ ਹਾਂ ਸਰ, ਬੁਲਟਨਾਮਾ ਪੰਜਾਬ ਦਾ ਰੱਖਿਆ ਹੋਇਆ। ਬਾਕੀ ਇੱਕ ਸਾਡਾ
ਤੁਹਾਡੇ ਮੈਂਬਰ ਕਿੰਨੇ?
450।
440 ਹੈ ਸਰ।
440।
ਜੀ, ਔਰ
ਜੇ ਮੈਨੂੰ ਕੋਈ ਰੈਲੀ ਰੂਲੀ ਦੀ ਲੋੜ ਪਏ ਤਾਂ 440 ਮੋਟਰਸਾਈਕਲ ਤਾਂ ਅੱਗੇ ਹੈਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਸੀਂ ਸਰ ਇੱਕ
ਸਾਰੇ ਅਕਾਲੀ ਆ ਨਾ? ਠੀਕ ਹੈ।
ਇੱਕ ਤਾਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਦਾ ਸਫ਼ਰ ਕਰਨਾ ਹੈ।
ਅੱਛਾ, very nice, very nice, thank you very much. ਮੈਂ ਕਿਤੇ ਜ਼ਰੂਰੀ ਜਾਣਾ ਸੀ ਇਸ ਕਰਕੇ।
ਕੱਲੇ ਕੱਲੇ ਨੂੰ ਮਿਲਾ ਦਿੱਤਾ।